ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ thana phateghar panjtoor ਦੀ police ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਥਾਣੇ ਅੰਦਰ ਪ੍ਰਕਾਸ਼ ਕੀਤਾ ਗਿਆ, Sukhmani Sahib ਜੀ ਦੇ ਜਾਪ ਕਰਵਾਏ ਗਏ। ਇਸ ਉਪਰਾਲੇ ਦੀ ਜਿਹੜੀ ਅ, ਸਥਾਨਕ ਲੋਕਾਂ ਵੱਲੋਂ ਸ਼ਲਾਘਾ ਵੀ ਕੀਤੀ ਜਾ ਰਹੀ ਹੈ ਔਰ ਆਪਾਂ ਗੱਲਬਾਤ ਵੀ ਕਰਾਂਗੇ ਇੱਥੋਂ ਦੇ ਅਧਿਕਾਰੀਆਂ ਦੇ ਨਾਲ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਫਤਿਹਗੜ੍ਹ ਪੰਜਤੂਰ ਦੀ police ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਂਦਾ ਗਿਆ ਅਤੇ ਸੋਹਣੀ ਤੇ ਸੁੰਦਰ ਪਾਲਕੀ ਦੇ ਵਿੱਚ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬਿਰਾਜਮਾਨ ਹੋਏ ਅਤੇ ਫੁੱਲਾਂ ਦੀ ਵਰਖਾ ਕਰਦੇ ਹੋਏ ਸਾਰੇ ਹੀ ਥਾਣੇ ਵੱਲੋਂ ਗੁਰੂ ਗ੍ਰੰਥ ਸਾਹਿਬ ਨੂੰ ਬੜੇ ਸਤਿਕਾਰ ਦੇ ਨਾਲ ਥਾਣੇ ਦੇ ਅੰਦਰ ਜਿਹੜਾ ਪ੍ਰਕਾਸ਼ ਕੀਤਾ ਗਿਆ। ਅਤੇ ਇੱਥੇ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਥੇ ਥਾਣੇ ਦੇ ਵਿੱਚ ਆਉਣ ਦੀ ਖੁਸ਼ੀ ਦੇ ਵਿੱਚ police ਵੱਲੋਂ ਸਲਾਮੀ ਵੀ ਦਿੱਤੀ ਗਈ ਆ। ਆਪਾਂ ਗੱਲਬਾਤ ਕਰਾਂਗੇ ਉੱਚ ਅਧਿਕਾਰੀਆਂ ਦੇ ਨਾਲ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ Sukhmani Sahib ਦੇ ਜਾਪ ਕਰਵਾਏ ਜਾ ਰਹੇ ਨੇ, ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਸੋ ਤੁਸੀਂ ਜੁੜੇ ਰਹੋ news punjab di ਚੈਨਲ ਦੇ ਨਾਲ। ਚੈਨਲ ਦੀ ਅੱਗੇ ਦੀ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਫਾਲੋ ਜ਼ਰੂਰ ਕਰ ਲਿਓ। ਧੰਨਵਾਦ।
ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਮਨ ਮਾਹਿ ਮਿਟਾਵ। ਸਿਮਰੋ ਜਾਸ ਸੰਪਤ ਏਕੈ, ਨਾਮ ਜਪਤ ਅਗਨਤ ਅਨੇਕੈ। ਵੇਦ ਪੁਰਾਨ ਸਿਮਰਤ ਸੋਧਾ ਕਰ, ਜਿਨ ਰਾਮ ਨਾਮ ਕਿਆ ਕਰ। ਤਿਨ ਕਾ ਏਕ ਜਿਸ ਜੀਉ ਵਸਾਵੈ, ਤਾ ਕੀ ਮਹਿਮਾ ਗਣਿਓ ਨ ਆਵੈ। ਤਾ ਕੀ ਏਕੈ ਨਾ ਵਸਾਇ, ਪ੍ਰਭ ਕੈ ਸਿਮਰਨ ਦੂਖ ਜਨਮ ਨਸਾਇ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਨ ਕਿਛ ਦੁਖ ਨਾ ਲਾਗੈ, ਪ੍ਰਭ ਕੈ ਸਿਮਰਨ ਅਨੰਦ ਜਾਗੈ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਮਲ ਸੰਤਾਪੈ। ਪ੍ਰਭ ਕੈ ਸਿਮਰਨ ਸਾਧ ਕਾ ਸੰਗ ਸਰਬ ਨਿਧਾਨ ਨਾਨਕ ਹਰਿ ਰੰਗ। ਰੰਗ ਸਿਮਰਨ ਨਾਨਕ ਪ੍ਰਭ ਸਿਮਰਨ ਗਿਆਨ ਧਿਆਨ ਬੁੱਧ, ਪ੍ਰਭ ਸਿਮਰਨ ਜਪ ਪੂਜਾ, ਪ੍ਰਭ ਸਿਮਰਨ ਦਿਵਸ ਦੂਜਾ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੇ, ਪ੍ਰਭ ਕੈ ਸਿਮਰਨ ਸਰਬ ਮਾਨੇ, ਪ੍ਰਭ ਕੈ ਸਿਮਰਨ ਹੋਸੀ ਭਲਾ, ਪ੍ਰਭ ਕੈ ਸਿਮਰਨ ਸੇ ਫਲਾ। ਸੇ ਸਿਮਰੈ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਤਰੇ ਊਚਾ, ਪ੍ਰਭ ਕੈ ਸਿਮਰਨ ਕ੍ਰਿਸ਼ਨਾ ਬੂਝਾ, ਪ੍ਰਭ ਕੈ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਗੁਰ ਮਾਹਿ ਵਸਾਏ। ਰਾਜੇ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸ ਰਸਨਾ। ਪ੍ਰਭ ਕੋ ਸਿਮਰ ਤੇ ਬਲਵੰਤੇ, ਪ੍ਰਭ ਕੋ ਗੁਰ ਗੋਬਿੰਦ ਅੰਮ੍ਰਿਤ ਵਸਤੇ। ਚਿਤ ਚਿਤਵੋ ਨਾਰੈ ਏਕ, ਏਕ ਰੂਪ ਜਾ ਕੇ ਰੰਗ ਅਨੇਕ। ਉਪਾਦ ਬੋਧ ਕੇ ਪਿਆਰ ਦੁਖ ਭੰਜਨ ਕੋ ਜੀ ਜਾਤੇ ਆਰਾ ਸਤਰੋ ਨਾਮ ਕੇ ਉਮਰੇ ਦਾ ਵੇਖ ਸੁਖ ਕਮਾ ਸੁਖ ਆਪ ਰੇ ਬੇਨਤਾ। ਸਫਲ ਜੀਵਨ ਸਫਲ ਤਾ ਕਾ ਸੰਗ, ਜਾ ਕੈ ਮਨ ਲਾਗਾ ਰੰਗ। ਜੈ ਜੈ ਸ਼ਬਦਾਂ ਦਾ ਵਾਜੀ, ਸੁਣ ਸੁਣ ਆਨੰਦ ਕਰੇ ਪ੍ਰਕਾਸ਼। ਕਿਰਪਾ ਤੇ ਜਮ ਦੇ ਜਾ ਕੇ ਮਸਤਕ ਕਰਮ ਫਲ ਪਾਏ, ਸਾਧ ਸੰਗ ਨਾਨਕ ਤੇ ਆਏ। ਜਿਸ ਮਨ ਵਸੈ ਨਾਨਕ ਗੁਰ ਨਾਮ ਸੁਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਪਟੀ ਸਾਹਿਬ, ਦਿਓ ਜਾਣਕਾਰੀ, ਅੱਜ thana phateghar panjtoor ਦੀ police ਵੱਲੋਂ ਅੱਜ ਅ, ਜਿਹੜਾ ਗੁਰੂ ਸਾਹਿਬ ਦਾ ਪ੍ਰਕਾਸ਼ ਕਰਵਾਇਆ ਗਿਆ, ਤੁਸੀਂ ਵੀ ਸ਼ਿਰਕਤ ਕੀਤੀ ਹੈ, ਕੀ ਕਹੋਗੇ?
ਸਬ ਡਿਵੀਜ਼ਨ ਧਰਮਕੋਟ ਦੇ thana phateghar panjtoor ਦੇ ਵਿੱਚ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ Sukhmani Sahib ਦੇ ਪਾਠ ਕਰਵਾਏ ਨੇ, ਜਿਸ ਵਿੱਚ ਅਸੀਂ ਮੋਗਾ ਪੁਲਿਸ ਤੇ ਪੰਜਾਬ ਪੁਲਿਸ ਦੀ ਮੁਲਾਜ਼ਮਾਂ ਦੀ ਤੰਦਰੁਸਤੀ ਅਤੇ ਉਹਨਾਂ ਦੇ ਪਰਿਵਾਰਾਂ ਦੀ ਤੰਦਰੁਸਤੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਵਾਈ ਆ। ਇਸ ਵਿੱਚ ਸਾਡੇ ਜਿਹੜੇ ਮੁਲਾਜ਼ਮ ਆ ਉਹ ਚੰਗੀ ਸੋਚ ਦੇ ਨਾਲ ਕੰਮ ਕਰ ਸਕਣ ਤੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ Sukhmani Sahib ਦੇ ਪਾਠ ਕਰਾਏ ਗਏ ਨੇ, ਜਿਸ ਨਾਲ ਸਾਡੇ ਮੁਲਾਜ਼ਮਾਂ ਨੂੰ ਪੋਜ਼ਿਟਿਵਿਟੀ ਮਿਲੂਗੀ ਤੇ ਅਸੀਂ ਹੋਰ ਹੀ ਵਧੀਆ ਤਰ੍ਹਾਂ ਕੰਮ ਕਰ ਕਰ ਸਕਾਂਗੇ।
ਲੱਗਦਾ ਨਹੀਂ ਡਿਪਟੀ ਸਾਹਿਬ, ਜੇ ਸਾਰੇ ਥਾਣਿਆਂ ਦੇ ਵਿੱਚ ਇਸ ਤਰ੍ਹਾਂ ਗੁਰੂ ਸਾਹਿਬ ਦੇ ਪ੍ਰਕਾਸ਼ ਹੋਣ ਤਾਂ ਤੇ ਜਿਹੜੇ ਮੁਲਾਜ਼ਮ ਉਹਨਾਂ ਦਾ ਮਨੋਬਲ ਵੀ ਉੱਚਾ ਹੋਵੇਗਾ, ਉਹਨਾਂ ਦਾ ਵੀ ਅੱਗੇ?
ਬਿਲ ਬਿਲਕੁਲ, ਅਸੀਂ ਪਹਿਲਾਂ ਵੀ ਦੇਖੋ ਸਬ ਡਿਵੀਜ਼ਨ ਦੇ ਵਿੱਚ ਧਰਮਕੋਟ ਦੇ ਵਿੱਚ ਪਹਿਲਾਂ ਵੀ ਅਸੀਂ ਜਿਹੜੇ Sukhmani Sahib ਦੇ ਪਾਠ ਕਰਵਾਏ ਨੇ ਕਾਫੀ ਵਾਰੀ, ਤੇ ਅੱਜ ਵੀ ਅਸੀਂ ਅੱਜ Sukhmani Sahib ਦਾ ਪਾਠ ਕਰਵਾਇਆ ਕਿ ਜਿਹੜੇ ਆਪਣੇ ਮੁਲਾਜ਼ਮਾਂ ਦੇ ਵਿੱਚ ਪੋਜ਼ਿਟਿਵਿਟੀ ਬਣੀ ਰਵੇ ਤੇ ਆਪਾਂ ਨੂੰ ਇੱਕ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਜਿੰਨੇ ਵੀ ਇਹਨਾਂ ਦਾ ਮਨੋਬਲ ਉੱਚਾ ਹੋ ਸਕੇ।
ਮੈਸੇਜ ਕੀ ਦੇ ਰਹੇ ਹੋ ਸਮਾਜ ਨੂੰ?
ਮੈਸੇਜ ਮੈਂ ਲੋਕਾਂ ਨੂੰ ਇਹ ਦੇਣਾ ਚਾਹੁੰਦਾ ਕਿ ਤੁਸੀਂ ਮਤਭੇਦ ਤੋਂ ਦੂਰ ਰਹੋ ਤੇ ਜਿਹੜੀ ਆ ਜੈਲਸੀ ਘੱਟ ਕਰੋ ਇੱਕ ਦੂਜੇ ਤੋਂ, ਤੇ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜੇ ਲੋਕ ਆ ਤੰਦਰੁਸਤ ਰਹਿਣ ਤੇ ਆਪਣਾ ਖੁਸ਼ਹਾਲ ਪੰਜਾਬ ਰਵੇ।